ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਆਨੰਦ ਸਾਹਿਬ ਦੇ ਵਿੱਚੋਂ ਆਪਾਂ ਜੋ ਪੌੜੀਆਂ ਦੀ ਲਗਾਤਾਰ ਵਿਆਖਿਆ ਚੱਲ ਰਹੀ ਹੈ। ਕੱਲ੍ਹ ਆਪਾਂ ਵੀਹਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਰਲ ਮਿਲ ਕੇ ਕੀਤੀ ਸੀ। ਉਸ ਪੌੜੀ ਵਿੱਚ ਗੁਰੂ ਜੀ ਨੇ ਜਿਹੜੇ ਗੁਰਸਿੱਖ ਗੁਰੂ ਦੇ ਨਾਲ ਰਹਿੰਦੇ ਹੈ, ਅੰਦਰੋਂ ਵੀ ਨਿਰਮਲ ਹੋ ਗਏ ਤੇ ਬਾਹਰੋਂ ਵੀ ਨਿਰਮਲ ਹੋ ਗਏ। ਹੁਣ ਦਿਖਾਵਾ ਨਹੀਂ ਰਹਿ ਗਿਆ ਜੀਵਨ ਦੇ ਵਿੱਚ, ਸੱਚਮੁੱਚ ਹਕੀਕਤ ਵਿੱਚ ਜੋ ਗੱਲਾਂ ਮੁਖ ਵਿੱਚੋਂ ਕਹਿੰਦਾ ਹੈ ਉਹ ਗੱਲ ਆਪਦੇ ਜੀਵਨ ਵਿੱਚ ਵੀ ਲਾਗੂ ਹੈ। ਜ਼ਿਆਦਾ ਤੌਰ ਤੇ ਲੋਕ ਤੁਹਾਨੂੰ ਇਸ ਦੁਨੀਆ ਵਿੱਚ ਇਹੋ ਜਿਹੇ ਮਿਲਣਗੇ ਪਿਆਰਿਓ ਕਿ ਜਿਨ੍ਹਾਂ ਦੇ ਮੁਖ ਵਿੱਚ ਤਾਂ ਬੜਾ ਗਿਆਨ ਹੋ ਸਕਦਾ ਹੈ, ਪਰ ਅੰਦਰ ਉਹ ਗਿਆਨ ਦੀ ਕਮਾਈ ਤੁਹਾਨੂੰ ਨਹੀਂ ਮਿਲੂਗੀ। ਜਿਵੇਂ ਗੁਰੂ ਸਾਹਿਬ ਜੀ ਨੇ ਸਵਈਆਂ ਦੇ ਵਿੱਚ ਨਾ ਭੱਟ ਸਾਹਿਬਾਨ ਕਹਿੰਦੇ, ਮਹਾਰਾਜ ਕਹਿਤਿਆਂ ਕਹਿਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਕਹਿੰਦੇ ਅਸੀਂ ਬਹੁਤ ਘੁੰਮ ਕੇ ਵੇਖਿਆ, ਸਾਰੀ ਦੁਨੀਆ ਦਾ ਭਰਮਣ ਕੀਤਾ ਉਹਨਾਂ ਨੇ ਜੀ। ਕਹਿੰਦੇ ਅਸੀਂ ਧਾਰਮਿਕ ਸ਼ਖਸੀਅਤਾਂ ਨੂੰ ਵੱਡੀਆਂ ਵੱਡੀਆਂ ਨੂੰ ਮਿਲੇ, ਪਰ ਜਦੋਂ ਕਹਿੰਦੇ ਅਸੀਂ ਉਹਨਾਂ ਦੇ ਕੋਲੇ ਰਹੇ ਨਾ, ਪਤਾ ਲੱਗਿਆ ਵੀ ਲੋਕਾਂ ਦੇ ਇਕੱਠ ਵਿੱਚ ਉਹਨਾਂ ਦਾ ਕੁਝ ਬੋਲਣਾ ਹੋਰ ਹੈ ਤੇ ਉਹਨਾਂ ਦੀ ਜਿਹੜੀ ਆਪ ਦੀ ਨਿੱਜੀ ਜ਼ਿੰਦਗੀ ਹੈ ਨਿੱਤਾ ਪ੍ਰਤੀ ਜਿਉਣ ਦੀ, ਉਹ ਕੁਝ ਹੋਰ ਹੈ। ਕੱਲਾ ਲੋਕ ਵਿਖਾਵਾ ਹੀ ਹੈ ਨਾ ਪੱਲੇ, ਅੰਦਰ ਦੀ ਰਹਿਤ ਮਹਾਰਾਜ ਮੈਂ ਤੇਰੇ ਦਰ ਦੇ ਉੱਤੇ ਵੇਖੀ। ਭੱਟ ਸਾਹਿਬਾਨ ਕਹਿੰਦੇ ਨਾ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ, ਜੋ ਗੱਲ ਤੁਸੀਂ ਸਟੇਜ ਤੋਂ ਕਹਿੰਦੇ ਹੋ ਅਸੀਂ ਤੁਹਾਡੇ ਜੀਵਨ ਦੇ ਵਿੱਚ ਵੀ ਵੇਖੀ ਹੈ। ਅਸੀਂ ਤੁਹਾਨੂੰ ਕਮਾਉਂਦਿਆਂ ਵੇਖਿਆ, ਤੁਹਾਨੂੰ ਸੇਵਾ ਕਰਦੇ ਵੇਖਿਆ, ਤੁਹਾਨੂੰ ਭਾਂਡੇ ਮਾਂਜਦਿਆਂ, ਕੋਹੜੀਆਂ ਨੂੰ ਦਹੀਂ ਖਵਾਉਂਦਿਆਂ ਹੱਥੀਂ ਵੇਖਿਆ ਮਹਾਰਾਜ।
ਤੁਹਾਡੇ ਜੀਵਨ ਦੇ ਵਿੱਚ ਇਕੱਲੀ ਕਹਿਣੀ ਨਹੀਂ, ਹੱਥੀਂ ਸੇਵਾ ਤੁਸੀਂ ਆਪ ਵੀ ਕਰਦੇ ਹੋ ਮਹਾਰਾਜ। ਸੋ ਇੱਕ ਹੁੰਦਾ ਜੀ ਇਕੱਲੀ ਗੱਲ ਕਹਿ ਦੇਣੀ ਬਸ, ਆਪਦੇ ਜੀਵਨ ਵਿੱਚ ਕੁਝ ਵੀ ਨਹੀਂ ਗਾ। ਫਿਰ ਤਾਂਹੀਓ ਬਾਬਾ ਕਬੀਰ ਜੀ ਨੇ ਫਿਰ ਉਹਨਾਂ ਨੂੰ ਆਖਿਆ ਵੀ ਹੈ, ਕਬੀਰ ਸਾਹਿਬ ਕਹਿੰਦੇ, ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਤੁਹਾਡਾ ਆਪਦਾ ਖੇਤ ਉੱਜੜਿਆ ਪਿਆ ਮਨਾ, ਤੇਰਾ ਆਪਦਾ ਖੇਤ ਆਪਦਾ ਅੰਦਰੋਂ ਤਾਂ ਉੱਜੜਿਆ ਪਿਆ। ਅੱਖਾਂ ਤੇਰੀਆਂ ਨੀ ਸ਼ੁੱਧ ਵੇਖਦੀਆਂ, ਜ਼ਬਾਨ ਤੇਰੀ ਨੀ ਸ਼ੁੱਧ ਬੋਲਦੀ, ਕਿਸੇ ਨੂੰ ਮੰਦਾ ਚੰਗਾ ਜ਼ਬਾਨ ਨਾਲ ਜੋ ਆਇਆ ਬੋਲੀ ਜਾਂਦਾ, ਕੰਨਾਂ ਨਾਲ ਨਿੰਦਿਆ ਚੁਗਲੀ ਰੱਜ ਕੇ ਸੁਣਦਾਗਾ। ਗੁਰੂ ਜੀ ਕਹਿੰਦੇ ਕਿਹਦਾ ਲੋਕਾਂ ਨੂੰ ਉਪਦੇਸ਼ ਕਰਕੇ ਕੀ ਕਰ ਦੇਗਾ? ਬਾਬਾ ਕਬੀਰ ਜੀ ਕਹਿੰਦੇ, ਜਿਹੜੇ ਜੀਵਨ ਜਿਹੜੀ ਗੱਲ ਤੇਰੇ ਜੀਵਨ ਦੇ ਵਿੱਚ ਆਪਦੇ ਵਿੱਚ ਹੈ ਨਹੀਂ, ਤੂੰ ਲੋਕਾਂ ਨੂੰ ਉਪਦੇਸ਼ ਕਰਕੇ ਕੀ ਸੁਣਾ ਦੇਂਗਾ? ਗੁਰੂ ਜੀ ਕਹਿੰਦੇ। ਸੋ ਆਓ ਜੀ ਇੱਕੀਵੀਂ ਪੌੜੀ, ਇਹਦੇ ਵਿੱਚ ਗੁਰੂ ਜੀ ਇਹ ਦੋ ਪੌੜੀਆਂ ਦਾ ਸੁਮੇਲ ਹੈ ਜੀ। ਇੱਕ ਦੇ ਵਿੱਚ ਸਨਮੁਖ ਦੀ ਗੱਲ ਕੀਤੀ ਹੈ, ਜਿਹੜੇ ਗੁਰੂ ਦੇ ਨੇੜੇ ਰਹਿੰਦੇ ਆ, ਇੱਕ ਦੇ ਵਿੱਚ ਬੇਮੁਖ ਦੀ ਗੱਲ ਕੀਤੀ ਹੈ ਵੀ ਜਿਹੜੇ ਤਾਂ ਗੁਰੂ ਦੇ ਸਨਮੁਖ ਹੈ ਉਹ ਕੌਣ? ਗੁਰਸਿੱਖ ਬੜੇ ਮਹਾਨ ਹੁੰਦੇ ਆ, ਤੇ ਜਿਹੜੇ ਗੁਰੂ ਤੋਂ ਬੇਮੁਖ ਹੁੰਦੇ ਆ ਉਹਨਾਂ ਦੀ ਗੱਲ ਕੀਤੀ ਹੈ। ਪਹਿਲਾਂ ਪੌੜੀ ਦਾ ਜਾਪ ਕਰ ਲਈਏ ਜੀ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਆਪ ਛੱਡ ਸਦਾ ਰਹਿ ਪਰਨੈ, ਗੁਰ ਬਿਨ ਅਵਰ ਨ ਜਾਣੈ ਕੋਏ। ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ। ਗੁਰੂ ਸਾਹਿਬ ਜੀ ਕਹਿੰਦੇ, ਹੇ ਮਹਾਰਾਜ, ਜਿਹੜੇ ਤੇਰੀ ਸਿੱਖਿਆ ਤੇ ਚੱਲਣ ਵਾਲੇ ਗੁਰਸਿੱਖ ਹੈ ਨਾ, ਗੁਰੂ ਸੇਤੀ ਸਨਮੁਖ ਹੋਵੈ। ਸਨਮੁਖ ਦਾ ਅਰਥ ਜੀ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਸੁਰਖਰੂ ਵੀ ਕੀਤਾ ਜੀ। ਸੁਰਖਰੂ ਸੁਰਖਰੂ ਉਹ ਬੰਦਾ ਹੁੰਦਾ ਨਾ ਵੀ ਜਿਹਨੇ ਕੋਈ ਗਲਤ ਕੰਮ ਨਹੀਂ ਕੀਤਾ ਜੀ। ਗੁਰੂ ਗ੍ਰੰਥ ਸਾਹਿਬ ਅੱਗੇ ਉਹੀ ਬੰਦਾ ਧੌਣ ਸਿੱਧੀ ਕਰਕੇ ਖੜ ਸਕਦਾ ਹੈ ਜਿਹਦੀਆਂ ਅੱਖਾਂ ਸ਼ੁੱਧ ਹੋਣਗੀਆਂ, ਜਿਹਦੀ ਜ਼ਬਾਨ ਸ਼ੁੱਧ ਹੋ ਚੁੱਕੀ ਹੈ ਤੇ ਜਿਹਦੇ ਕੰਨ ਸ਼ੁੱਧ ਹੋ ਚੁੱਕੇ ਹੈ। ਤੇ ਨਹੀਂ ਪਿਆਰਿਓ, ਨੀਵੀਂ ਪੈਂਦੀ ਹੈ ਗੁਰੂ ਮੂਹਰੇ ਵੀ।
ਆਪਣੇ ਅੰਦਰ ਦੀ ਹਾਲਤ ਨੂੰ ਚੈੱਕ ਕਰ ਲਈਏ, ਮੈਂ ਵੀ ਵਿੱਚ ਹੀ ਹਾਂ ਪਿਆਰਿਓ, ਕਿ ਸਤਿਗੁਰੂ ਤੇਰੇ ਦਰ ਦੇ ਉੱਤੇ ਹਜੇ ਧੌਣ ਸਿੱਧੀ ਖੜਨ ਯੋਗ ਹੈ ਹੀ ਨਹੀਂ ਹਜੇ ਮਹਾਰਾਜ ਅਸੀਂ ਨਾ, ਅਸੀਂ ਅੰਦਰੋਂ ਹਜੇ ਸੁਰਖਰੂ ਨਹੀਂ ਹੋਏ, ਨਹੀਂ ਹੋਈ ਜੀ ਸੁਰਤ ਪਿਆਰੇ ਸੁਰਖਰੂ। ਚੇਤੇ ਰੱਖਿਓ ਜੀ, ਮੈਂ ਵਿੱਚ ਹੀ ਹੈਗਾ, ਕਿਉਂਕਿ ਆਪਣੇ ਆਪ ਨੂੰ ਵਿੱਚ ਲੈਣਾ ਜ਼ਰੂਰੀ ਹੁੰਦਾ ਪਿਆਰਿਓ। ਕਈ ਵਾਰੀ ਵਕਤ ਨੂੰ ਐਂ ਲੱਗਦਾ ਵੀ ਮੈਂ ਪਤਾ ਨਹੀਂ ਕੀ ਬਣ ਗਿਆ ਮੈਂ ਤਾਂ। ਸੁਰਤ ਹਜੇ ਸਤਿਗੁਰੂ ਜੀ ਸਨਮੁਖ ਨਹੀਂ ਹੋਈ ਤੇਰੇ, ਸੁਰਖਰੂ ਹਜੇ ਹੋਈ ਨਹੀਂ ਮਹਾਰਾਜ। ਜ਼ਬਾਨ, ਕੰਨ, ਅੱਖਾਂ, ਹੱਥਾਂ ਦੀ ਕਰਨੀ, ਪੈਰਾਂ ਦੀ ਚੱਲਣੀ, ਬਸ ਇੱਥੇ ਹੀ ਗੱਲ ਆਉਣੀ ਪਿਆਰਿਓ ਸਾਰੀ, ਮੁੜ ਘੁੜ ਕੇ ਇੱਥੇ ਹੀ ਆਉਣੀ ਹੈ। ਸ਼ੁੱਧ ਤਾਂ ਗੁਰੂ ਨੇ ਇਹੀ ਕਰਨਾ ਨਾ, ਇਹਦੇ ਵਿੱਚ ਹੀ ਵਿਕਾਰ ਵੜੇ ਵੇ ਹੈ, ਇੱਥੇ ਹੀ ਕੰਮ ਬਸ ਸ਼ੁਰੂ ਹੁੰਦਾ ਗਾ, ਸੁਰਤ ਵਿੱਚ ਹੀ ਮਾੜਾ ਚੱਲਦਾ ਨਾ। ਕਹਿੰਦੇ ਮਨੁੱਖ ਦੇ ਜਿਹੜੇ ਪ੍ਰਮਾਤਮਾ ਨਾ, ਉਹ ਬਾਹਰੀ ਕਰਮ ਨਹੀਂ ਵੇਖਦਾ, ਕਿਉਂਕਿ ਬਾਹਰੀ ਕਰਮ ਤਾਂ ਹੋ ਸਕਦਾ ਵੀ ਮੇਰੇ ਵਰਗਾ ਇੱਥੇ ਸਾਰੀ ਦੁਨੀਆ ਵਾਸਤੇ ਲੰਗਰ ਲਾਈ ਬੈਠਾ ਹੋਵੇ, ਉਹ ਤਾਂ ਕਰਦਾ ਹੀ ਸੀਗਾ ਨਾ, ਸੱਜਣ ਠੱਗ ਲੰਗਰ ਵੀ ਲਾਉਂਦਾ ਸੀ ਨਾ। ਬਾਹਰ ਦਾ ਕਰਮ ਨਹੀਂ ਵੇਖਦਾ ਗੁਰੂ, ਗੁਰੂ ਤਾਂ ਅੰਦਰ ਦੇ ਕਰਮ ਨੂੰ ਵੇਖਦਾ ਹੈ ਵੀ ਇਹ ਲੰਗਰ ਕਿਹੜੀ ਬਿਰਤੀ ਵਿੱਚ ਲਾਇਆ ਜਾ ਰਿਹਾ ਹੈ, ਵੀ ਕਦੇ ਇਕੱਲੇ ਕਮਾਈ ਦਾ ਸਾਧਨ ਤਾਂ ਨਹੀਂ ਬਣਾਈ ਬੈਠਾ ਹੋਇਆ ਜੀ ਪਿਆਰੇ। ਬਹੁਤ ਥਾਵਾਂ ਦੇ ਉੱਤੇ ਹੁਣ ਵੀ ਚੱਲਦਾ ਹੈ। ਉਹ ਕਹਿੰਦੇ ਜੀ ਅਸੀਂ ਕਾਰ ਸੇਵਾ ਇਕੱਠੀ ਕਰਦੇ ਆਂ, ਕਾਰ ਸੇਵਾ ਇਕੱਠੀ ਕਰਦੇ ਆਂ। ਬਾਬਿਆਂ ਨੇ ਉਹ ਦਿੱਲੀ ਤੱਕ ਜ਼ਮੀਨਾਂ ਖਰੀਦ ਤੇ ਰੱਖ ਦਿੱਤੀਆਂ। ਕਿਉਂ ਸੌਖਾ ਨਾ ਕੰਮ, ਕਾਰ ਸੇਵਾ ਦੇ ਨਾਂ ਦੇ ਉੱਤੇ ਲੋਕਾਂ ਨੂੰ ਠੱਗਣਾ ਬਹੁਤ ਸੌਖਾ ਜੀ। ਜੀ ਗੁਰੂ ਦੀ ਸੇਵਾ ਚੱਲਦੀ ਆ ਉੱਥੇ ਜੀ, ਫਲਾਣੇ ਥਾਂ ਦੇ ਉੱਤੇ ਇਮਾਰਤ ਪੈਂਦੀ ਹੈ, ਪਵੇ ਨਾ ਪਵੇ ਕਿਸੇ ਨੂੰ ਕੀ ਭਾਈ। ਬਹੁਤ ਠੱਗੀਆਂ ਇਹੋ ਜਿਹੇ ਚੋਲਾਂ ਵਾਲਿਆਂ ਨੇ, ਜਿਹੜੇ ਉਹ ਝੱਗੀਆਂ ਪਾ ਕੇ ਤੁਰੇ ਫਿਰਦੇ, ਬਹੁਤ ਠੱਗ ਤੁਰੇ ਫਿਰਦੇ ਇਹਦੇ ਵਿੱਚ ਪਿਆ। ਦਸ ਦੀ ਗੱਲ ਹੀ ਕਹਿੰਦਾ ਹੁੰਦਾ ਜੀ, ਨਾ ਕਿਸੇ ਤੋਂ ਕੋਈ ਪੜਦਾ, ਗੁਰੂ ਤੋਂ ਡਰ ਲੱਗਦਾ, ਇਕੱਲੇ ਗੁਰੂ ਗ੍ਰੰਥ ਸਾਹਿਬ ਤੋਂ, ਮਹਾਰਾਜ ਤੋਂ, ਕਿਸੇ ਪਖੰਡੀ ਤੋਂ ਕੋਈ ਡਰ ਨਹੀਂ ਦਾਸ ਨੂੰ ਬਸ, ਕਿਉਂਕਿ ਸੈਲਫ ਕੌਨਫੀਡੈਂਸ ਆ ਪਿਆਰੋ, ਕੋਈ ਹੰਕਾਰ ਦੀ ਬੋਲੀ ਨਹੀਂ ਇਹ, ਆਤਮ ਵਿਸ਼ਵਾਸ ਹੈ ਗੁਰੂ ਦੇ ਉੱਤੇ। ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਆਖਿਆ, ਮੂੰਹ ਦੇ ਉੱਤੇ ਆਖਿਆ, ਪਿੱਠ ਪਿੱਛੇ ਨਹੀਂ ਆਖਿਆ ਬਾਬਰ ਨੂੰ ਨਾ, ਬਾਬਰ ਨੂੰ ਜਾਬਰ ਮੂੰਹ ਦੇ ਉੱਤੇ ਆਖਿਆ। ਇਹ ਹਿੰਮਤ ਰੱਖੋ ਪਿਆਰੋ ਸੱਚ ਕਹਿਣ ਦੀ। ਅਗਲਾ ਮੂੰਹ ਦੇ ਉੱਤੇ ਐਵੇਂ ਮਿੰਨ ਮਿੰਨ ਕਰੀ ਜਾਓ ਤੇ ਪਿੱਠ ਪਿੱਛੇ ਮੁੜ ਕੇ ਉਸ ਨਿੰਦਣ ਲੱਗ ਜਾਓ, ਇਹ ਕਿੱਥੇ ਲਿਖਿਆ ਹੈਗਾ? ਇਹ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਵਿੱਚ ਹੀ ਹੈ ਨਹੀਂ ਸੀ ਪਿਆਰਿਓ। ਜੋ ਕਹਿੰਦੇ ਸੀ ਮੂੰਹ ਦੇ ਉੱਤੇ ਗੱਲ ਕਹਿੰਦੇ ਸੀ। ਸੋ ਗੁਰੂ ਜੀ ਕਹਿੰਦੇ ਜਿਹੜੇ ਗੁਰ ਅੰਦਰੋਂ ਤਾਂ ਤੂੰ ਵਕਾਰ ਕਮਾਉਣਾ ਹੈ, ਅੰਦਰ ਦੀ ਬਿਰਤੀ ਤੇਰੀ ਸ਼ੁੱਧ ਨਹੀਂ ਮਨਾ ਮੇਰਿਆ, ਤੇਰੀ ਸੇਵਾ ਕੀਤੀ ਕੀ ਲੇਖੇ ਪਊਗੀ। ਸਨਮੁਖ ਅੰਦਰੋਂ ਹੋਣਾ ਜੀ ਪਿਆਰੇ, ਚਿੱਤ ਰੱਖੋ ਸੁਰਤ ਨੇ। ਬਸ ਇਹ ਗੱਲ ਨਾਲ ਆਪਣੀ ਸੁਰਤ ਦੇ ਵਿੱਚ ਆ ਮੈਂ ਵੀ ਕਮਾਈ ਚੱਲਾਂ ਵੀ ਸਤਿਗੁਰੂ ਸੁਰਤ ਹਜੇ ਸਨਮੁਖ ਨਹੀਂ ਹੋਈ, ਸੁਰਖਰੂ ਨਹੀਂ ਹੋਏ ਸੁਰਤ ਕਰਕੇ ਮਹਾਰਾਜ ਅਸੀਂ ਹਜੇ ਅੰਦਰੋਂ ਕਾਮੀ ਹੈ, ਕ੍ਰੋਧੀ ਹੈ, ਲੋਭ ਦੇ ਵਿੱਚ ਹੈ, ਮੋਹ ਦੇ ਵਿੱਚ ਹੈ, ਹੰਕਾਰ ਦੇ ਵਿੱਚ ਹੈ। ਮਹਾਰਾਜ ਸਾਡੇ ਅੰਦਰ ਹੰਕਾਰ ਬਹੁਤ ਹੈ, ਅੰਦਰ ਹੰਕਾਰੀ ਬਿਰਤੀ ਹੈ ਜੀ। ਜਿੰਨਾ ਕਾਮ ਕਹਿੰਦੇ ਕਾਮ ਦੀ ਉਮਰ, ਜਿੰਨੀ ਕਾਮ ਦੀ ਉਮਰ ਹੈ ਆਪਣੇ ਸਰੀਰ ਦੇ ਵਿੱਚ ਕਾਮ ਦੀ ਉਮਰ, ਉਦੋਂ ਵੱਧ ਹੈ ਜੀ ਕ੍ਰੋਧ ਦੀ ਉਮਰ। ਕ੍ਰੋਧ ਤੋਂ ਵੱਧ ਉਮਰ ਹੈ ਕਾਮ, ਕ੍ਰੋਧ, ਲੋਭ, ਲੋਭ ਦੀ ਉਮਰ। ਲੋਭ ਤੋਂ ਵੱਧ ਉਮਰ ਹੈ ਜੀ ਮੋਹ ਦੀ, ਤੇ ਮੋਹ ਤੋਂ ਵੱਧ ਉਮਰ ਹੈ ਹੰਕਾਰ ਦੀ। ਸਭ ਤੋਂ ਵੱਧ ਉਮਰ ਕਿਹਦੀ ਹੈ ਜੀ? ਹੰਕਾਰ ਦੀ। ਮੰਜੇ ਤੇ ਪਿਆ ਨਾ ਕਈ ਵਾਰੀ ਲੱਤਾਂ ਵੀ ਕੰਮ ਨਹੀਂ ਕਰਦੀਆਂ ਹੁੰਦੀਆਂ, ਐ ਕੂਣਗਾ ਮਾਰੀ ਜਾਊਗਾ, ਐ ਐ ਕੂਣਗਾ, ਐ ਪਰੇ ਹੋ ਜਾਓ ਮੈਥੋਂ, ਪਰਾਂ ਹੋ ਜਾਓ। ਐ ਵੇਖਿਆ ਜੀ ਕਈ ਬਜ਼ੁਰਗ, ਮੈਂ ਆਪ ਸੱਚਮੁੱਚ ਮੰਜੇ ਤੇ ਪਿਆ ਵੀ ਹੰਕਾਰ ਨਹੀਂ ਛੱਡਦਾ, ਮੰਜੇ ਤੇ ਪਿਆ ਵੀ ਐਡੀ ਭੈੜੀ ਬਿਰਤੀ ਹੈ ਜੀ। ਵੀ ਜਦੋਂ ਐ ਮਰਨ ਕਿਨਾਰੇ ਪਿਆ ਹੁੰਦਾ ਨਾ, ਉਦੋਂ ਬਾਪੂ ਨੂੰ ਪੁੱਛਦੇ ਜਾ ਕੇ ਤੁਸੀਂ ਵੀ ਕਿਵੇਂ ਹੁਣ ਹੋ ਗਿਆ ਹੰਕਾਰ ਬਾਪੂ ਢਿੱਲਾ? ਨਾ ਨਾ, ਇਹ ਤਾਂ ਫੁਕਾਰੇ ਮਾਰਦਾ ਹੈ। ਸੱਚਮੁੱਚ ਹੈ ਜੀ, ਕਈ ਬਜ਼ੁਰਗਾਂ ਨੂੰ ਦਾਸ ਪੁੱਛਦਾ ਰਹਿੰਦਾ ਗਾ ਤਜਰਬਾ, ਕਿਉਂਕਿ ਦੁਨੀਆ ਵਿੱਚ ਹੀ ਹੈ ਨਾ ਗਿਆਨ ਗੁਰੂ ਦਾ ਪਿਆਰੋ, ਕੋਈ ਕਿਤੇ ਗਿਆ ਨਹੀਂਗਾ, ਵਰਤ ਰਿਹਾ, ਵਰਤਦਾ ਰਹਿਣਾ, ਇਦੂ ਪਹਿਲਾਂ ਵਰਤਿਆ, ਵਰਤ ਰਿਹਾ ਤੇ ਵਰਤਦਾ ਹੀ ਰਹਿਣਾਗਾ। ਕਿਉਂਕਿ ਗੁਰਬਾਣੀ ਹੈ ਨਾ ਜਿਹੜੀ, ਇਹ ਕੋਈ ਪਿਆਰਿਓ ਇਹ ਨਹੀਂ ਹੁੰਦੀ ਵੀ ਪੁਰਾਣੀ ਹੋ ਜੋ ਗੁਰੂ ਦਾ ਗਿਆਨ, ਕੀ ਪੁਰਾਣਾ ਹੋ ਗਿਆ ਗੁਰੂ ਦਾ ਗਿਆਨ? ਨਾ, ਪੁਰਾਣਾ ਨਹੀਂ ਹੁੰਦਾ ਗੁਰੂ ਦਾ ਗਿਆਨ, ਨਿਤ ਨਵਾਂ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਨਿਤ ਨਵਾਂ ਗਿਆਨ ਗੁਰੂ ਦੇਊਗਾ ਤੁਹਾਨੂੰ ਸੁਰਤ ਦੇ ਵਿੱਚ, ਨਿਤ ਨਵਾਂ, ਨਿਤ ਹੀ ਨਵਾਂ ਮੇਰਾ ਗੁਰੂ ਗਿਆਨ। ਜਪਜੀ ਸਾਹਿਬ ਤੁਸੀਂ ਪੜ੍ਹੀ ਚੱਲੋ, ਨਿਤ ਤੁਹਾਨੂੰ ਨਵਾਂ ਗਿਆਨ ਮਿਲੀ ਚੱਲੂਗਾ, ਨਿਤ ਨਵਾਂ ਗਿਆਨ, ਨਿਤ ਨਵਾਂ ਗਿਆਨ ਬਸ। ਤੇ ਜੇ ਕਿਤੇ ਸੁਰਤ ਕਰਕੇ ਪੜ੍ਹੀਏ ਪਿਆ ਜੀ। ਸੋ ਗੁਰੂ ਜੀ ਕਹਿੰਦੇ ਜਿਹੜਾ ਅੰਦਰ ਸਨਮੁਖ ਸੁਰਤ ਨੇ ਹੋਣਾ ਜੀ, ਗੁਰੂ ਜੀ ਕਹਿੰਦੇ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਤੇ ਭਾਈ ਸੁਰਖਰੂ ਹੋ ਗਏ ਅਸੀਂ, ਹੋਵੈ ਤਾਂ ਸਨਮੁਖ ਸਿੱਖ ਕੋਈ, ਜੀਉ ਰਹੈ ਗੁਰ ਨਾਲੇ। ਚਿੱਤ ਕਰਕੇ ਅੰਦਰੋਂ ਸੇਵਾ ਕਰੇ ਗੁਰੂ ਦੀ, ਜੀਓ ਕੀ ਮਨਾ ਤੇਰਾ ਜੀ ਪਾਠ ਪੜ੍ਹਨ ਨੂੰ ਕਰਦਾਗਾ, ਸੇਵਾ ਕਰਨ ਨੂੰ, ਕਿ ਬੱਧਾ ਚੱਟੀ ਜੀ ਹੈ। ਵੀ ਬੱਧਾ ਚੱਟੀ ਵੀ ਕਈ ਵਾਰੀ ਹੁੰਦਾ ਵੀ ਗੁਰੂ ਘਰ ਦਾ ਕਮੇਟੀ ਮੈਂਬਰ ਬਣ ਗਿਆ ਮੈਂ, ਬੱਧਾ ਚੱਟੀ ਜੇ ਕਰਨਾ ਪਊਗਾ ਯਾਰ, ਆਉਣਾ ਪਊਗਾ। ਗ੍ਰੰਥੀ ਸਿੰਘ ਬਣ ਗਿਆ ਮੈਂ ਗੁਰੂ ਘਰ ਦਾ, ਬੱਧਾ ਚੱਟੀ ਜੇ ਨਿਤਨੇਮ ਕਰਨਾ ਪਊ, ਬੱਧਾ ਚੱਟੀ। ਵੀ ਪ੍ਰਧਾਨ ਬਣ ਗਿਆ ਗੁਰੂ ਘਰ ਦਾ, ਹੁਣ ਬੱਧਾ ਚੱਟੀ ਜੇ ਆਉਣਾ ਪਊਗਾ ਨਾ। ਇੱਕ ਹੁੰਦੀ ਸੇਵਾ ਅੰਦਰੋਂ ਖੁੱਭ ਕੇ ਪਿਆਰ ਨਾਲ ਕਿ ਸਤਿਗੁਰੂ ਤੂੰ ਸੇਵਾ ਬਖਸ਼ਿਸ਼ ਕੀਤੀ ਹੈ, ਤੇਰੀ ਕਿਰਪਾ ਹੈ, ਆਪੇ ਕਰਾਈ ਚੱਲ ਮਹਾਰਾਜ। ਇੱਕ ਬੱਧਾ ਚੱਟੀ, ਗੁਰੂ ਜੀ ਕਹਿੰਦੇ ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਐ।
ਗੁਰੂ ਜੀ ਕਹਿੰਦੇ ਬਸ ਇਹ ਫਿਰ ਬੱਧਾ ਚੱਟੀ ਜਿਹੜੇ ਕੰਮ ਕੀਤੇ ਹੁੰਦੇ ਪਿਆਰਿਓ, ਨਾ ਤਾਂ ਉਹਦੇ ਵਿੱਚ ਗੁਰੂ ਜੀ ਕਹਿੰਦੇ ਕੋਈ ਗੁਣ ਹੈ ਤੇ ਨਾ ਹੀ ਕਿਸੇ ਦਾ ਕੋਈ ਭਲਾ ਗਾ, ਭਲਾ ਵੀ ਨਹੀਂ ਹੁੰਦਾ ਪਿਆਰਿਓ, ਨਾ ਬੱਧਾ ਚੱਟੀ ਜੀ। ਤੇ ਬਹੁਤ ਲੋਕ ਬਹੁਤ ਲੋਕ ਬੱਧਾ ਚੱਟੀ ਕੰਮ ਕਰਦੇ ਪਿਆਰਿਓ, ਜ਼ਿਆਦਾ ਤੌਰ ਤੇ ਬੱਧਾ ਚੱਟੀ ਹੈ। ਸੇਵਾ ਭਾਵਨਾ ਵਾਲੇ ਵਿਰਲੀਆਂ ਵਿਰਲੀਆਂ ਰੂਹਾਂ ਹੈਗੀਆਂ, ਹੈਗੇ ਆ ਭਾਈ ਸਮਰਪਿਤ ਹੈ ਜਿਹੜੇ ਜਿਹੜੇ ਬੱਧਾ ਚੱਟੀ ਨਹੀਂ ਕਰਦੇ। ਤਿੰਨ ਵਜੇ ਉੱਠ ਕੇ ਇੱਕ ਨੂੰ ਇੱਕ ਦਿਨ ਦਾਸ ਨੂੰ ਗ੍ਰੰਥੀ ਸਿੰਘ ਮਿਲਿਆ। ਮੈਂ ਕਿਹਾ ਫਿਰ ਤੇਰੇ ਨਾਲ ਗੁਰੂ ਘਰ ਜਦੋਂ ਪ੍ਰਕਾਸ਼ ਕਰਦੇ ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ, ਵੀ ਤੇਰੇ ਨਾਲ ਤੜਕੇ ਕੋਈ ਸਿੰਘ ਆਉਂਦੇ ਆ? ਕਹਿੰਦਾ ਜੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਪੰਜ ਮੈਂਬਰ ਤਿੰਨ ਵਜੇ ਗੁਰੂ ਘਰ ਹਾਜ਼ਰ ਹੋ ਜਾਂਦੇ ਆ। ਪੰਜ ਮੈਂਬਰ ਵੇਖੋ ਤੁਸੀਂ, ਨਜ਼ਦੀਕ ਪਿੰਡ ਬਠਿੰਡੇ ਦੇ ਨੇੜੇ ਪਿੰਡ ਦੀ ਪਿੰਡ ਆ ਜੀ ਉਹ। ਪੰਜ ਮੈਂਬਰ ਕਮੇਟੀ ਦੇ ਗੁਰੂ ਘਰ ਤਿੰਨ ਵਜੇ ਹਾਜ਼ਰ ਹੋ ਜਾਂਦੇ, ਸਾਰੀ ਸਫਾਈ ਨਾਲ ਗੁਰੂ ਘਰ ਦਾ ਜਿੰਨਾ ਮੰਨ ਲਓ ਕਿ ਰਮਾਲਾ ਸਾਹਿਬ ਲਗਾਉਣਾ ਹੈ, ਨਾਲ ਸੇਵਾ ਕਰਾ ਕੇ ਗ੍ਰੰਥੀ ਸਿੰਘ ਦੇ ਬਾਬਾ ਪ੍ਰਕਾਸ਼ ਕਰਾਉਂਦੇ ਆ। ਐਸੇ ਵੀ ਹੈਗੇ ਆ ਜੀ ਜਿਹੜੇ ਬੱਧਾ ਚੱਟੀ ਨਹੀਂ ਕਰ ਰਹੇ, ਪਿਆਰ ਅੰਦਰੋਂ। ਉਹ ਕਹਿੰਦੇ ਮੀਂਹ ਆਵੇ ਹਨੇਰੀ ਆਵੇ, ਉਹਨਾਂ ਨੇ ਗੁਰੂ ਘਰ ਹਾਜ਼ਰ ਹੋ ਜਾਣਾ ਹੈ। ਤੇ ਇੱਕ ਬੱਧਾ ਚੱਟੀ ਹੁੰਦਾ, ਫੋਨਾਂ ਫੋਨ ਕਰ ਕਰਕੇ ਸੱਦਣਾ ਪੈਂਦਾ ਹੈ, ਉਹ ਬੱਧਾ ਚੱਟੀ ਹੈ ਭਾਈ, ਆਉਣਾ ਪਊ ਜਾਣਾ ਪਊ, ਬਸ ਅੰਦਰੋਂ ਅੰਦਰੋਂ ਤਾਂ ਹੈ ਹੀ ਨਹੀਂ ਪਿਆਰ ਕੋਈ। ਸੋ ਰਹੋ ਵਿਚਾਰ। ਦਾਸ ਦੇ ਭਾਈ ਬਚਨ ਕਈ ਵਾਰ ਐਂ ਲੱਗੇ ਨਾ ਤੁਹਾਨੂੰ ਵੀ ਕੋਈ ਸਖਤ ਬੋਲ ਗਿਆ, ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ, ਕਿਉਂਕਿ ਬਚਨ ਦਾਸ ਦੇ ਸਖਤ ਹੀ ਹੁੰਦੇ ਆ ਜੀ। ਬੇਨਤੀ ਹੈ ਵੀ ਇਹ ਇਹ ਜਿਹੜੇ ਬਚਨ ਆ ਨਾ ਪਚਾ ਲਿਆ ਕਰੋ ਭਾਈ ਕਿਰਪਾ ਕਰਕੇ। ਕਿਸੇ ਨੂੰ ਮੈਂ ਲਾ ਕੇ ਬਚਨ ਕੋਈ ਵੀ ਗੁਰੂ ਦਾ ਇਸ ਸਥਾਨ ਤੋਂ ਨਹੀਂ ਬੋਲਦਾ ਜੀ। ਇਹਦੇ ਪਿੱਛੇ ਇੱਕ ਭਾਵਨਾ ਇਹੀ ਹੈ ਵੀ ਸਾਨੂੰ ਗੁਰੂ ਦੇ ਕੋਲੇ ਆਉਣਾ ਸਿੱਖ ਜਾਈਏ, ਅਸੀਂ ਗੁਰੂ ਕੋਲੇ ਬੈਠਣਾ ਸਿੱਖ ਜਾਈਏ, ਗੁਰੂ ਦੇ ਬਚਨਾਂ ਨੂੰ ਮੈਂ ਵੀ ਵਿੱਚ ਹੀ, ਆਪਾਂ ਵੀ ਵਿੱਚ ਹੀ, ਕਿਉਂਕਿ ਗੁਰੂ ਦੇ ਬਚਨ ਜਦੋਂ ਆਪਾਂ ਦ੍ਰਿੜ ਕਰਦੇ ਆਂ, ਮੈਂ ਵੀ ਵਿੱਚ ਹੀ ਹਾਂ ਵੀ ਮਹਾਰਾਜ ਸਾਨੂੰ ਤੇਰੇ ਬਚਨਾਂ ਉੱਤੇ ਚੱਲਣਾ ਸਿੱਖ ਜਾਈਏ ਅਸੀਂ, ਵਾਰ-ਵਾਰ ਦ੍ਰਿੜ ਕਰ ਲਈਏ ਹੋ ਫੇਰ। ਕਿਉਂਕਿ ਜਦੋਂ ਬੱਚਾ ਨਿੱਤ ਪਹਾੜੇ ਯਾਦ ਕਰਦਾ ਨਾ ਕਲਾਸ ਦੇ ਵਿੱਚ, ਤੇ ਦ੍ਰਿੜ ਹੋ ਜਾਂਦੇ ਵਾਰ-ਵਾਰ ਉਹਨੂੰ, ਫਿਰ ਵੱਡੀਆਂ ਵੱਡੀਆਂ ਕਿਤਾਬਾਂ ਮੂੰਹ ਜ਼ਬਾਨੀ ਯਾਦ ਕਰੀ ਫਿਰਦਾ ਰਹਿੰਦਾ ਗਾ। ਬਸ ਇਵੇਂ ਜਿਵੇਂ ਗੁਰੂ ਦੀ ਭਾਈ ਸਾਡਾ ਮਨ ਆ ਨਾ ਜਿਹੜਾ ਭੁੱਲ ਜਾਂਦਾ ਹੈ, ਇੱਥੋਂ ਗੇਟ ਤੋਂ ਨਿਕਲੇ ਨਾਲ ਦੇ ਨਾਲ ਗੁਰੂ ਦੇ ਬਚਨ ਭੁੱਲ ਗਏ ਬਸ। ਇਹ ਮਨ ਭੁੱਲਣ ਹਾਰ ਆ ਨਾ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸੋ ਇਹ ਗੁਰੂ ਦੇ ਬਚਨਾਂ ਨੂੰ ਪਚਾਉਣਾ ਵੀ ਸਿੱਖ ਲਈਏ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ, ਉਧਾਰ ਹੋ ਜੂ ਭਾਈ। ਜੇ ਅਸੀਂ ਚਾਹੁੰਦੇ ਆ ਨਾ ਵੀ ਸਾਡਾ ਭਲਾ, ਸਾਡੇ ਅੰਦਰ ਸੁੱਖ, ਸਾਡੇ ਅੰਦਰ ਸਹਿਜ ਸ਼ਾਂਤੀ ਆ ਜਾਵੇ, ਬਸ ਭਾਈ ਫਿਰ ਗੁਰੂ ਦੇ ਬਚਨਾਂ ਨੂੰ ਖਾਣਾ ਆ ਜੇ ਤੇ ਭੁੰਚਣਾ ਆ ਜੇ ਨਾਲ, ਪਚਾਉਣਾ ਵੀ ਆ ਜੇ ਨਾਲ। ਇਹ ਵੀ ਨਾ ਹੋਵੇ ਕਦੇ ਵੀ ਬੁਰਕੀ ਪਾ ਲਈ ਮੂੰਹ ਦੇ ਵਿੱਚ ਤੇ ਕੁਰਲੀ ਕਰਕੇ ਸਿੱਟਤੀ ਬਾਹਰ, ਚੱਬ ਕੇ ਸਿੱਟਤੀ, ਇਹ ਵੀ ਨਹੀਂ। ਗੁਰੂ ਦੇ ਗਿਆਨ ਨੂੰ ਖਾਣਾ ਵੀ ਹੈ ਤੇ ਨਾਲ ਭੁੰਚਣਾ ਵੀ ਹੈ, ਪਚਾਉਣਾ ਵੀ ਆਉਣਾ ਚਾਹੀਦਾ ਜੀ। ਤੇ ਕਈਆਂ ਨੂੰ ਪਚਾਉਣਾ ਨਹੀਂ ਆਉਂਦਾ, ਫਿਰ ਭਾਈ ਖਾ ਤਾਂ ਲੈਂਦੇ ਕਈ ਵਾਰ, ਬਸ ਫਿਰ ਪਚਾਉਣਾ ਨਹੀਂ ਆਉਂਦਾ ਬਸ। ਗੁਰੂ ਜੀ ਕਹਿੰਦੇ ਹੋਵੈ ਤਾਂ ਸਨਮੁਖ ਸਿੱਖ ਕੋਈ ਜੀਉ ਰਹੈ ਗੁਰ ਨਾਲੇ। ਹੁਣ ਚਿੱਤ ਕਰਕੇ ਸੇਵਾ ਅੰਦਰੋਂ ਗੁਰੂ ਦੇ ਦਰ ਦੇ ਉੱਤੇ ਜੀਉ ਜੀਉ ਕਰਕੇ ਰਹਿੰਦਾ। ਗੁਰੂ ਜੀ ਕਹਿੰਦੇ ਹੁਣ ਉੱਤੋਂ ਉੱਤੋਂ ਨਹੀਂ, ਬੱਧਾ ਚੱਟੀ ਨਹੀਂ ਗਾ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਗੁਰੂ ਜੀ ਕਹਿੰਦੇ ਹੁਣ ਗੁਰੂ ਦੇ ਚਰਨ, ਗੁਰੂ ਦੇ ਚਰਨ ਕੀ ਹੈ ਜੀ? ਗੁਰ ਕੇ ਚਰਨ, ਜਿਹੜੇ ਗੁਰੂ ਦੇ ਚਰਨ ਹੈ ਉਹ ਗੁਰੂ ਦਾ ਸ਼ਬਦ ਹੈਗਾ। ਗੁਰੂ ਦਾ ਸ਼ਬਦ ਹੀ ਗੁਰੂ ਦੇ ਚਰਨ ਹੈ ਪਿਆਰੇ, ਚਰਨ ਪੈਰ ਹੁੰਦੇ ਆ। ਤੇ ਗੁਰੂ ਜੀ ਕਹਿੰਦੇ ਹਿਰਦੈ ਚਰਨ ਸ਼ਬਦ ਸਤਿਗੁਰ ਕੋ। ਹਿਰਦੇ ਦੇ ਵਿੱਚ ਗੁਰੂ ਦੇ ਸ਼ਬਦ ਨੂੰ ਮਨ ਵਿੱਚ ਵਸਾਉਣਾ, ਗੁਰੂ ਦੇ ਚਰਨਾਂ ਨੂੰ ਵਸਾਉਣਾ ਪਿਆਰਿਓ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਹੁਣ ਅੰਤਰ ਆਤਮੇ ਤੋਂ ਸੰਭਾਲ ਕਰਦਾ ਗਾ, ਗੁਰੂ ਦੇ ਬਚਨ ਨੂੰ ਨਾ ਅੰਤਰ ਆਤਮੇ ਤੋਂ ਕਮਾਈ ਕਰ ਰਿਹਾ ਹੁਣ, ਅੰਤਰ ਆਤਮੇ ਤੋਂ, ਉੱਤੋਂ ਉੱਤੋਂ ਨਹੀਂ, ਅੰਤਰ ਆਤਮੇ ਤੋਂ, ਅੰਦਰੋਂ ਆਤਮਾ ਤੋਂ ਗੁਰੂ ਦੇ ਬਚਨ ਨੂੰ ਕਮਾ ਰਿਹਾ। ਫਿਰ ਗੁਰੂ ਜੀ ਕਹਿੰਦੇ ਆਪ ਛੱਡ ਸਦਾ ਰਹਿ ਪਰਮੈ। ਆਪਣਾ ਆਪ ਛੱਡਤਾ ਹੁਣ ਤੇ ਗੁਰੂ ਦੇ ਬਚਨਾਂ ਦੇ ਉੱਤੇ ਚੱਲਣਾ ਸ਼ੁਰੂ ਕਰ ਦਿੱਤਾ। ਗੁਰ ਬਿਨ ਅਵਰ ਨਾ ਜਾਣੈ ਕੋਈ। ਹੁਣ ਗੁਰੂ ਤੋਂ ਬਿਨਾਂ ਜ਼ਿੰਦਗੀ 'ਚ ਕੋਈ ਹੋਰ ਹੈ ਹੀ ਨਹੀਂ ਦੂਜਾ ਬਸ। ਹੁਣ ਸਾਡੇ ਤਾਂ ਭਾਈ ਦੂਜੇ ਬਹੁਤ ਆ ਨਾ, ਅਸੀਂ ਤਾਂ ਪੁੱਛਾਂ ਵਾਲਿਆਂ ਕੋਲ ਵੀ ਤੁਰੇ ਫਿਰਦੇ ਆਂ। ਕਹਿੰਦਾ ਬਾਬਾ ਪੁੱਛਦੇ ਹੀ ਕਰਾਂ। ਕਹਿੰਦੇ ਕੀ ਹੋ ਗਿਆ? ਕਹਿੰਦੇ ਜੀ ਬਸ ਨਾ ਪੈਸਾ ਨਹੀਂ ਖੜਦਾ ਗਾ। ਹੁਣ ਭਾਈ ਪੈਸੇ ਨੂੰ ਕਦੇ ਤੁਸੀਂ ਵੇਖਿਆ ਵੀ ਉਹਦੇ ਕੋਈ ਪੈਰ ਲੱਗੇ ਹੋਣ, ਪੈਸਾ ਭੱਜਿਆ ਜਾਂਦਾ ਹੋਵੇ? ਨਜਾਇਜ਼ ਖਰਚਾ ਆਪਾਂ ਕਰੀਏ ਤੇ ਪੈਸਾ ਖੜੇ ਕਿੱਥੋਂ ਭਾਈ? ਵੀ ਬਾਬਾ ਆਪਣਾ ਮੁਨੀਮ ਲੱਗਿਆ ਵਾ ਵੀ ਜਿਹੜਾ ਤੁਹਾਨੂੰ ਦੱਸੂਗਾ ਵੀ ਭਾਈ ਪੈਸਾ ਕਿਉਂ ਨਹੀਂ ਖੜਦਾ ਘਰੇ। ਖਰਚੇ ਦੀ ਡਾਇਰੀ ਲਾ ਲਓ, ਖਰਚਾ ਲਿਖਣ ਲੱਗ ਜਾਓ, ਮਹੀਨੇ ਬਾਅਦ ਤੁਹਾਨੂੰ ਕਾਪੀ ਪੁੱਛ ਦੇ ਦੂਗੀ ਵੀ ਕਿੱਥੇ ਪੈਸੇ ਨਜਾਇਜ਼ ਲਾਏ ਆ। ਠੇਕਿਆਂ ਵਾਲੇ ਤਾਂ ਲਿਖਦੇ ਨਹੀਂ ਗੇ, ਜਿਹੜੇ ਠੇਕਿਆਂ ਤੇ ਸ਼ਰਾਬਾਂ ਤੇ ਲੱਗਦੇ ਆ ਪੈਸੇ, ਫਲਾਨਾ ਰਿਸ਼ਤੇਦਾਰ ਆਇਆ ਸੀ ਉਹ ਇੰਨੇ ਲਾਤੇ, ਫਲਾਨਾ ਆਇਆ ਸੀ, ਉਹ ਤਾਂ ਲਿਖਦੇ ਨਹੀਂ ਅਸੀਂ ਨਾ। ਤੇ ਜਦੋਂ ਲਿਖਤੇ ਫਿਰ ਕਾਪੀ ਪੁੱਛ ਦੇ ਦੂਗੀ ਨਾਲ ਦੇ ਨਾਲ, ਕਿਸੇ ਲੋੜ ਹੀ ਨਹੀਂ ਪਖੰਡੀ ਕੋਲੇ ਜਾਣ ਦੀ, ਨਾ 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 ਜਮਾ ਨਹੀਂ ਪੈਣੀ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਚਨ ਕਹਿੰਦਾ ਦਾਸ ਜੀ, ਤੁਹਾਨੂੰ ਪਖੰਡੀ ਕੋਲੇ ਕਿਸੇ ਜਾਣ ਦੀ ਲੋੜ ਨਹੀਂ ਪੈਣੀ, ਕਾਪੀ ਲਾ ਲਓ ਆਪਦੀ। ਖਰਚਾ ਤੇ ਆਮਦਨ, ਖਰਚਾ ਇੱਕ ਪਾਸੇ ਲਿਖੀ ਚੱਲੋ, ਇੱਕ ਪਾਸੇ ਆਮਦਨ ਲਿਖ ਲਓ। ਮਹੀਨੇ ਬਾਅਦ ਹਿਸਾਬ ਕਰ ਲਿਓ ਭਾਈ, ਮਹੀਨੇ ਦੀ ਦੱਸ ਦੂ ਵੀ ਆਮਦਨ ਵੱਧ ਹੈ ਕਿ ਖਰਚਾ ਵੱਧ ਹੈ। ਆਮਦਨ ਘੱਟ ਹੈ, ਕਮਾਈ ਦੇ ਸੋਰਸ ਜਿਹੜੇ ਸਾਧਨ ਹੈ ਉਹ ਇੱਕ ਬੰਦਾ ਕਮਾਉਣ ਵਾਲਾ ਹੈ, ਪੰਜ ਬੰਦੇ ਖਰਚ ਕਰਨ ਵਾਲੇ ਆ, ਫਿਰ ਭਾਈ ਕਮਾਈ ਕਿੱਥੋਂ ਰਲੇ, ਕਮਾਈ ਕਿੱਥੋਂ ਖੜੇ? ਫਲਾਨਾ ਤਿਉਹਾਰ ਆਇਆ ਸੀਗਾ, ਉਹਦੇ ਇੰਨੇ ਦੇ ਛੂਟ ਲੱਗ ਗਏ, ਬਸ ਆਹੀ ਖਰਚਾ, ਹੋਰ ਕਾਹਦੇ ਖਰਚੇ ਹੁੰਦੇ ਆ ਜੀ? ਫਲਾਨਾ ਇੰਨੇ ਆਹ ਇੱਥੇ ਹੋਇਆ ਸੀ, ਇੰਨਾ ਖਰਚ ਹੋ ਗਿਆ, ਬਸ ਇਹ ਖਰਚ ਲਿਖਣ ਲੱਗ ਜਾਓ ਭਾਈ। ਜੇ ਕਿਤੇ ਗਏ ਆ ਪੈਟਰੋਲ ਵੀ ਲਿਖੋ ਵੀ ਇੰਨਾ ਗੱਡੀ ਵਿੱਚ ਪੈਟਰੋਲ ਪਵਾਇਆ ਸੀ, ਡੀਜ਼ਲ ਪਵਾਇਆ ਸੀ, ਇੰਨਾ ਖੇਤ ਦਾ ਖਰਚਾ, ਸਭ ਕੁਝ ਲਿਖਣਾ ਚਾਹੀਦਾ ਬੰਦੇ ਨੂੰ।
ਜਦੋਂ ਤੁਸੀਂ ਲਿਖਣ ਲੱਗ ਗਏ, ਤੁਹਾਨੂੰ ਜਾਣ ਦੀ ਲੋੜ ਨਹੀਂ ਕਿਸੇ ਨੂੰ। ਜਿੰਨੀ ਸੰਗਤ ਬੈਠੀ ਹੈ ਭਾਈ, ਇਹਦੇ ਬਚਨ ਕਮਾ ਕੇ ਵੇਖਿਓ ਕਿ ਬਹੁਤ ਲੋਕਾਂ ਦੇ ਘਰ ਦੇ ਵਿੱਚ ਡਾਇਰੀ ਨਹੀਂ ਲੱਗੀ ਲਿਖਣ ਵਾਲੀ। ਤੁਹਾਨੂੰ ਕਾਪੀ ਦੱਸ ਦੂ, ਕਾਪੀ ਲਾ ਲਓ ਬਸ, ਆਮਦਨ ਤੇ ਖਰਚ ਕਰਕੇ ਤੇ ਤੁਹਾਨੂੰ ਦੱਸ ਦੂ ਜੀ ਭਾਈ ਇੰਨਾ ਖਰਚਾ ਇੰਨਾ ਆਮਦਨ ਹੈ। ਤੇ ਇਵੇਂ ਉੱਥੇ ਜਾ ਕੇ ਪਖੰਡੀ ਕੋਲੇ ਬਹਿ ਜਾਣਗੇ ਐਵੇਂ ਵੀਰਵਾਰ ਨੂੰ, ਵੀਰਵਾਰ ਨੂੰ ਜ਼ਿਆਦਾ ਲੱਗਦਾ ਨਾ ਇਹਨਾਂ ਦਾ ਪਖੰਡੀਆਂ ਦਾ, ਬਾਬਾ ਦੱਸੀ ਕਰਾਂ। ਕਈ ਤਾਂ ਐਵੇਂ ਬਸ ਉਹ ਸਿਰ ਜਾ ਘਕਾ ਕੇ ਪਖੰਡ ਐਵੇਂ ਪਖੰਡਬਾਜ਼ ਚਲਾਇਆ ਜੀ ਬਸ। ਕਿਉਂਕਿ ਦਾਸ ਨੇ ਅੱਗੇ ਵੀ ਬੇਨਤੀ ਕੀਤੀ ਸੀ, ਦਾਸ ਦਾ ਇੱਕ ਦੋਸਤ ਆਗਾ, ਮੈਂ ਉਹਨੂੰ ਸੱਚਮੁੱਚ ਗੁਰੂ ਦੀ ਹਜ਼ੂਰੀ ਵਿੱਚ ਬੈਠਾ ਜੀ ਪੁੱਛਿਆ ਸੀ ਉਹਨੂੰ, ਮੈਂ ਕਿਹਾ ਵੀ ਦੱਸ ਦੇ ਸੱਚਮੁੱਚ ਤੁਹਾਡੇ ਕੋਲ ਕੋਈ ਹੁੰਦੀ ਆ ਕਰਾਮਾਤ ਕਿ ਐਵੇਂ ਹੀ ਹੈ? ਕਹਿੰਦਾ ਨਾ ਭਰਾਵਾ, ਸਾਡੇ ਤਾਂ ਕਹਿੰਦਾ ਹੱਥ ਬੰਨੇ ਬਸ, ਸਾਡੇ ਤਾਂ ਅੜਸਟੇ ਜਿਹੇ ਹੁੰਦੇ, ਚੱਲ ਗਿਆ ਤੀਰ ਨਹੀਂ ਤੁੱਕਾ ਬਸ, ਬਸ ਆਹ ਕੰਮ ਹੈ। ਸੱਚ ਹੈ ਜੀ ਬਿਲਕੁਲ ਜਮਾ, ਚੱਲ ਗਿਆ ਤੀਰ ਹੈ ਨਹੀਂ ਤੁੱਕਾ, ਬਸ ਆਹ ਕੁਛ ਹੈ ਜੀ। ਮਾਈਓ ਕੁਛ ਨਹੀਂ ਮਿਲਦਾ ਪਖੰਡੀਆਂ ਕੋਲੋਂ ਭਾਈ, ਕਿਉਂਕਿ ਮਾਈਆਂ ਬੀਬੀਆਂ ਦਾ ਬਹੁਤਾ ਵੱਡਾ ਹੱਥ ਹੁੰਦਾ ਹੈ ਵਿੱਚ, ਤਾਂ ਸਿਆਣੀਆਂ ਮਾਵਾਂ ਮਾਵਾਂ ਭੈਣਾਂ ਜਿਹੜੀਆਂ ਨਹੀਂ ਜਾਂਦੀਆਂ, ਜ਼ਿਆਦਾ ਤੌਰ ਤੇ ਹੱਥ ਮਾਵਾਂ ਭੈਣਾਂ ਦਾ ਪਖੰਡੀਆਂ ਨੂੰ ਕਾਮਯਾਬ ਕਰਨ ਦੇ ਵਿੱਚ। ਘਰ ਦੇ ਜਿਹੜੇ ਵੀ ਜਿਹੜੇ ਜੇ ਕਹਦੇ ਨਾ ਘਰ ਦਾ ਬੰਦਾ, ਉਹ ਨਹੀਂ ਜਾਣਾ ਪਖੰਡੀਆਂ ਕੋਲੇ, ਐਵੇਂ ਲੁਕ ਲੁਕ ਕੇ ਜਾਣਗੀਆਂ, ਲੁਕ ਲੁਕ ਕੇ ਪਖੰਡੀਆਂ ਕੋਲੇ ਐਵੇਂ, ਨਾ ਨਾ ਸਭ ਕੁਛ ਹੁੰਦਾ ਗਾ, ਨਾ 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 ਨਾ, ਬਸ ਐਵੇਂ ਬਿਨਾਂ ਵਜ੍ਹਾ ਤੋਂ। ਜਿਹੜੇ ਬੰਦੇ ਨਹੀਂ ਵੀ ਜਾਂਦੇ ਉਹਨਾਂ ਨੂੰ ਵੀ ਲੈ ਜਾਂਦੇ ਪਿਆਰੋ ਨਾ। ਸੋ ਘਰ ਦੇ ਵਿੱਚ ਆਮਦਨ ਤੇ ਖਰਚ ਦੀ ਕਾਪੀ ਲਾ ਲਓ, ਤੁਹਾਨੂੰ ਮਹੀਨੇ ਬਾਅਦ ਪਤਾ ਲੱਗ ਜੂ ਵੀ ਸਾਡੀ ਆਮਦਨ ਘੱਟ ਹੈ, ਖਰਚਾ ਸਾਡਾ ਵਧਿਆ ਪਿਆ ਗਾ। ਬਸ ਆਹੀ ਕਾਰਨ ਹੈ, ਸਭ ਤੋਂ ਵੱਡਾ ਕਾਰਨ ਪੈਸਾ ਨਾ ਖੜਨ ਦਾ। ਤੇ ਕਈ ਕਹਿਣਗੇ ਬਾਬਾ ਕਾਲਜਾ ਦਾ ਮੱਚਦਾ ਰਹਿੰਦਾ ਹੈ। ਭਾਈ ਕਾਲਜਾ ਮੱਚਣਾ ਹੀ ਹੈ, ਸਾਰਾ ਦਿਨ ਚਾਹਾਂ ਪੀ ਜਾਂਦੇ ਆ, ਜਿਹੜੀਆਂ ਮਸਾਲੇ ਵਾਲੀਆਂ ਸਬਜ਼ੀਆਂ ਖਾਈ ਜਾਂਦੇ ਆ, ਤਲੀਆਂ, ਜਿਹੜੇ ਖਾਣਾ ਵਿਗੜ ਗਿਆ ਨਾ ਅੱਜ ਦਾ ਮਨੁੱਖ ਦਾ, ਖਾਣਾ ਵਿਗੜ ਗਿਆ ਜੀ ਅੱਜ ਦੇ ਮਨੁੱਖ ਦਾ ਸੱਚਮੁੱਚ। ਪੁਰਾਣੇ ਬਜ਼ੁਰਗ ਸਾਡੇ ਸ਼ੁੱਧ ਤੇ ਸਾਦਾ ਭੋਜਨ ਛਕਦੇ ਸੀ, ਗੰਢਾ ਹੁੰਦਾ ਸੀ। ਵੇਖੋ ਤੁਸੀਂ ਗੰਢਾ ਕਿੰਨੀਆਂ ਬਿਮਾਰੀਆਂ ਨੂੰ ਤੋੜਦਾ ਗਾ, ਕਿੰਨੀਆਂ ਹੀ ਬਿਮਾਰੀਆਂ ਨੂੰ ਗੰਢਾ ਤੋੜਦਾ ਗਾ। ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਵੀ ਗੰਢਾ ਅੱਜ ਕੱਲ੍ਹ ਗਰਮੀ ਦੇ ਵਿੱਚ ਸਰੀਰ ਨੂੰ ਗਰਮ ਨਹੀਂ ਲੱਗਣ ਦਿੰਦਾ ਗਾ, ਹਾਈਆ ਨਹੀਂ ਹੋਣ ਦਿੰਦਾ, ਵੀ ਜਿਹੜਾ ਉਲਟੀਆਂ ਦਸਤ ਲੱਗ ਜਾਂਦੇ ਨਾ ਆਪਾਂ ਨੂੰ, ਇਹ ਲੱਗਣ ਨਹੀਂ ਦਿੰਦਾ। ਇਹ ਗੰਢੇ ਵਿੱਚ ਉਹ ਆ ਕੋਈ ਪ੍ਰਮਾਤਮਾ ਨੇ ਇਹਦੇ ਵਿੱਚ ਇੱਕ ਐਂਟੀਬਾਇਓਟਿਕ ਇਹ ਚੀਜ਼ ਪਾਈ ਵੀ ਹੈ ਵੀ ਜਿਹੜੀ ਸਰੀਰ ਨੂੰ ਚੰਗਾ, ਇਹ ਪੇਟ ਨੂੰ ਸਫਾਈ ਰੱਖਦੀ ਹੈ। ਸੋ ਗੰਢਾ ਕੌਣ ਖਾਂਦਾ ਭਾਈ ਹੁਣ ਦੱਸੋ? ਬਹੁਤ ਘੱਟ ਖਾਂਦੇ ਲੋਕ ਗੰਢਾ। ਤੇ ਹੁਣ ਤਾਂ ਜਿਹੜੇ ਹੁਣ ਦੇ ਬੱਚੇ ਐ ਉਹਨਾਂ ਨੂੰ ਤਾਂ ਗੰਢੇ ਵਿੱਚੋਂ ਮੁਸ਼ਕ ਆਉਂਦਾ ਕਹਿੰਦੇ। ਇੱਕ ਬੱਚਾ ਮੈਨੂੰ ਕਹਿੰਦਾ ਗੰਢੇ 'ਚ ਤਾਂ ਮੁਸ਼ਕ ਆਉਂਦਾ ਹੁੰਦਾ ਜੀ। ਲੈ ਕਮਾਲ ਹੋ ਗਈ ਜਮਾਂ, ਪਤਾ ਹੀ ਨਹੀਂ, ਕਿਉਂਕਿ ਬੱਚਿਆਂ ਨੂੰ ਪਤਾ ਨਹੀਂ, ਉਹਨਾਂ ਨੂੰ ਤਾਂ ਬਸ ਪੀਜੇ ਬਰਗਰ ਆ ਗੋਲ ਗੱਪੇ ਜੇ ਰੇਹੜੀਆਂ ਦੇ ਉੱਤੇ ਖਾਣ ਗਿੱਝ ਗਏ ਬੱਚੇ ਸੱਚਮੁੱਚ ਜੀ।
ਜਿਹੜਾ ਇਹ ਖਾਣਾ ਨਾ, ਇਹ ਸਰੀਰ ਵਾਸਤੇ ਖਤਰਨਾਕ ਹੈ ਜੀ। ਤੇਜ਼ਾਬ ਦਾ ਕਾਰਨ, ਐਸਿਡਿਟੀ, ਫਿਰ ਸ਼ੂਗਰ ਦਾ ਕਾਰਨ, ਫਿਰ ਬਲੱਡ ਪ੍ਰੈਸ਼ਰ ਵਧਣ ਦਾ ਕਾਰਨ ਇਹ ਜਿਹੜਾ ਭੋਜਨ ਹੈ ਭਾਈ, ਬੇਹਾ ਬੇਹਾ ਭੋਜਨ। ਉਵੇਂ ਆਲੂ ਜਿਹੜੇ ਉਬਾਲੇ ਵੇ ਆ ਨਾ, ਕਈ ਕਈ ਦਿਨਾਂ ਦੇ ਆਲੂ ਉਬਾਲੇ ਵੇ ਉਵੇਂ ਰੱਖੀ ਰੱਖਦੇ ਫਰਿੱਜਾਂ ਵਿੱਚ, ਤੇ ਉਵੇਂ ਉਹ ਭਰ ਭਰ ਕੇ ਜੇ ਗੋਲ ਗੱਪਿਆਂ 'ਚ ਪਾ ਕੇ ਖਵਾਈ ਜਾਂਦੇ ਸਾਨੂੰ। ਸੋ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ। ਦਾਸ ਕਿਉਂਕਿ ਰੇਹੜੀਆਂ ਉੱਤੇ ਵੇਖਦਾ ਗਾ ਜ਼ਿਆਦਾ ਤੌਰ ਤੇ ਅੱਜ ਦੀ ਨੌਜਵਾਨੀ, ਖਾਸ ਕਰਕੇ ਨੌਜਵਾਨੀ, ਬਜ਼ੁਰਗ ਨਹੀਂ, ਖਾਸ ਕਰਕੇ ਨੌਜਵਾਨੀ ਰੇਹੜੀਆਂ ਉੱਤੇ ਬਹੁਤ ਗਿੱਝਦੀ ਖਾਣਾ। ਸ਼ਹਿਰਾਂ ਵਾਲੇ ਲੋਕਾਂ ਨੇ ਥੋੜ੍ਹਾ ਜਿਹਾ ਕੁਝ ਘਟਾਇਆ ਹੁਣ, ਹਜੇ ਉਹਨਾਂ ਤੋਂ ਕੰਟਰੋਲ ਨਹੀਂ ਹੋਇਆ, ਪਰ ਸ਼ਹਿਰਾਂ ਵਾਲੇ ਲੋਕ ਬਹੁਤ ਘੱਟ ਹੁਣ ਇਸ ਚੀਜ਼ ਦੇ ਵਿੱਚ ਇੰਟਰਸਟ ਦੇਣ ਲੱਗ ਗਏ। ਕਹਿੰਦੇ ਵੀ ਅਸੀਂ ਤਾਂ ਸਰੀਰ ਨੂੰ ਰੋਗ ਲਾ ਲਏ। ਮੋਟਾਪਾ ਸਰੀਰ ਦੇ ਵਿੱਚ ਪਤਾ ਨਹੀਂ ਕਿ ਕਿੰਨੀਆਂ ਬਿਮਾਰੀਆਂ ਦਾ ਕਾਰਨ ਹੈ ਫਾਸਟ ਫੂਡ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਆਪ ਛੱਡ ਸਦਾ ਰਹੈ ਪਰਨੈ, ਗੁਰ ਬਿਨ ਅਵਰ ਨਾ ਜਾਣੈ। ਗੁਰੂ ਦੇ ਬਚਨਾਂ ਨੂੰ ਕਮਾਉਣਾ ਸ਼ੁਰੂ ਕਰੀਏ ਭਾਈ। ਕਹੈ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਹੁਣ ਗੁਰੂ ਦੇ ਸੁਰਤ ਸਨਮੁਖ ਰਹਿਣ ਲੱਗ ਗਈ ਭਾਈ। ਗੁਰੂ ਦੇ ਡਰ ਭੈ ਦੇ ਵਿੱਚ ਸੁਰਤ ਵਿਚਰਦੀ ਹੈ। ਹੁਣ ਜਿਹੜਾ ਕੰਮ ਵੀ ਕਰਨਾਗਾ ਗੁਰੂ ਦੇ ਡਰ ਭੈ ਵਿੱਚ ਸੁਰਤ ਵਿਚਰਦੀ ਆ। ਹੁਣ ਹਰੇਕ ਕੰਮ ਗੁਰੂ ਦੇ ਭੈ ਵਿੱਚ ਹੋਣ ਲੱਗ ਗਿਆ। ਸੋ ਭਾਈ ਇਹ ਬਚਨ ਗੁਰੂ ਦੇ ਆਪਾਂ ਕਮਾਈਏ। ਸਤਿਗੁਰ ਸੱਚੇ ਪਾਤਸ਼ਾਹ, ਅਸੀਂ ਬੱਧਾ ਚੱਟਣੀ ਤੇਰੇ ਦਰ ਦੇ ਉੱਤੇ ਆਉਣਾ, ਕਿਰਪਾ ਕਰੀ ਮਹਾਰਾਜ, ਤੇਰੇ ਬਚਨਾਂ ਨੂੰ ਸਾਡਾ ਮਨ, ਸਾਡਾ ਮਨ, ਆਪਣਾ ਮਨ ਕਮਾਉਣ ਲੱਗ ਜੇ ਭਾਈ। ਤੇ ਜੇ ਮਨ ਹਜੇ ਨਹੀਂ ਕਮਾਉਣ ਲੱਗਿਆ ਤਾਂ ਹਜੇ ਖੜੇ ਆਂ ਭਾਈ। ਤੇ ਜਿਹੜੀ ਚੀਜ਼ ਖੜ ਜਾਂਦੀ ਹੈ ਪਿਆਰਿਓ, ਉਹ ਚੀਜ਼ ਦਾ ਗਲਣਾ, ਉਹ ਚੀਜ਼ ਦਾ ਖਤਮ ਹੋਣਾ ਤੈਅ ਹੁੰਦਾ ਗਾ, ਜਿਹੜੀ ਖੜ ਜਾਂਦੀ ਹੈ। ਪਾਣੀ ਦਾ ਵਹਾਅ ਖੜ ਗਿਆ, ਛੱਪੜ, ਪਾਣੀ ਦਾ ਵਹਾਅ ਛੱਪੜ ਖੜ ਗਿਆ, ਮੁਸ਼ਕ ਜਾਂਦਾ ਜੀ, ਕਿਰਮ ਚੱਲ ਜਾਂਦੇ ਆ। ਆਹ ਸਰੀਰ ਦੇ ਵਿੱਚ ਸਵਾਸ ਚੱਲਦੇ ਆ, ਖੜ ਗਏ, ਸਰੀਰ ਖਤਮ ਹੈ ਜੀ। ਹਰੇਕ ਚੀਜ਼ ਚੱਲ ਰਹੀ ਹੈ ਪਿਆਰੋ, ਸਰੀਰ ਦੇ ਵਿੱਚ ਖੂਨ ਗਰਦਿਸ਼ ਕਰ ਰਿਹਾ ਹੈਗਾ, ਚੱਲ ਰਿਹਾ ਲਗਾਤਾਰ, ਜੀਵਨ ਦਾ ਪ੍ਰਵਾਹ ਚੱਲ ਰਿਹਾ ਜੀ। ਤੇ ਜੇ ਖੂਨ ਖੜ ਗਿਆ, ਖੜ ਗਿਆ ਬਸ, ਜਦੋਂ ਲੱਗ ਜਾਂਦਾ ਨਾ ਕਲੌਟ ਜਾਂ ਖੂਨ ਗਾੜਾ ਹੋ ਕੇ ਖੜ ਗਿਆ, ਨਾਲੀ ਨਾੜੀ ਫੜ ਗਈ ਨਾਲ ਦੇ ਨਾਲ ਹੀ ਬਸ ਖੜ ਗਿਆ ਬਸ। ਸੋ ਇਵੇਂ ਜਿਵੇਂ ਭਾਈ ਚੱਲਦੇ ਰਹਿਣਾ, ਚੱਲਦੇ ਰਹੀਏ, ਗੁਰੂ ਅੱਗੇ ਅਰਦਾਸ ਕਰੀਏ, ਮਹਾਰਾਜ ਜੀਵਨ ਦਾ ਪ੍ਰਵਾਹ ਜਿੰਨੇ ਕੁ ਸਵਾਸ ਦਿੱਤੇ ਆ, ਬਾਕੀ ਹੈ ਮਹਾਰਾਜ ਹਜੇ ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਭਗਤ ਰਵਿਦਾਸ ਜੀ ਕਹਿੰਦੇ ਮਹਾਰਾਜ ਬਹੁਤ ਜਨਮ ਹੋ ਗਏ ਵਿਛੜਿਆਂ ਨੂੰ, ਕਿਰਪਾ ਕਰਕੇ ਜੀਵਨ ਲੇਖੇ ਵਿੱਚ ਲਾ ਲਿਓ। ਇਹ ਅਰਦਾਸ ਆਪਾਂ ਵੀ ਕਰੀਏ ਭਾਈ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ।